ਭੰਗੂ ਪ੍ਪੋਰਟੀ ਤੇ ਸਵਾਗਤ ਹੈ। ਅੱਜ ਤੁਹਾਡੇ ਲਈ ਇੱਕ ਮਕਾਨ ਲੈ ਕੇ ਆਏ ਹਾਂ ਢਾਈ ਸੌ ਗਜ ਦਾ, ਬੀੜ ਬਸਤੀ, ਰਿੰਗ ਰੋਡ ਦੇ ਨੇੜੇ ਮਕਾਨ ਹੈ। ਸਿੰਪਲ ਮਕਾਨ ਬਣਿਆ ਹੋਇਆ। ਕਿਸੇ ਵੀਰ ਭਰਾ ਨੇ ਡੇਅਰੀ ਦਾ ਕੰਮ ਚਲਾਉਣਾ ਹੈ ਤੇ ਖੁੱਲ੍ਹਾ ਪਲਾਟ ਬਣਿਆ ਹੋਇਆ ਢਾਈ ਸੌ ਗਜ ਦਾ। ਡਿਮਾਂਡ ਇਹਨਾਂ ਦੀ ਦਸ ਲੱਖ ਰੁਪਈਆ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਦੋ ਕਮਰੇ ਬਣੇ ਹੋਏ ਹੈ ਤੇ ਬਾਥਰੂਮ ਤੇ ਕਿਚਨ ਬਣਿਆ ਹੋਇਆ ਹੈ। ਬਾਕੀ ਆ ਤੁਸੀਂ ਦੇਖ ਹੀ ਰਹੇ, ਖੁੱਲ੍ਹਾ ਵਿਹੜਾ ਬਣਿਆ ਹੋਇਆ ਹੈ। ਆ ਕਿਸੇ ਵੀਰ ਭਰਾ ਨੇ ਐਡ ਕਰਾਉਣੀ, ਐਡ ਦਾ ਕੋਈ ਪੈਸਾ ਨਹੀਂ ਲੈਂਦੇ ਅਸੀਂ, ਘਰ ਦੀ, ਮਕਾਨ ਦੀ, ਪਲਾਟ ਦੀ। ਸਾਡਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਕਾਲ ਕਰ ਸਕਦੇ ਸਾਨੂੰ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਕਰ ਦਿਓ, Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਬਹੁਤ ਹੀ ਵਧੀਆ ਮਕਾਨ ਖੁੱਲ੍ਹਾ ਬਣਿਆ ਹੋਇਆ, ਡਿਮਾਂਡ ਦਸ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਕਿਸੇ ਵੀਰ ਭਰਾ ਨੇ ਡੇਅਰੀ ਦਾ ਕੰਮ ਕਰਨਾ, ਡੇਅਰੀ ਦੇ ਕੰਮ ਵਾਸਤੇ ਬਹੁਤ ਵਧੀਆ ਹੈ। ਰਿੰਗ ਰੋਡ ਦੇ ਨੇੜੇ ਪੈਂਦਾ ਹੈ, ਬੀੜ ਬਸਤੀ। ਦੋ ਕਮਰੇ ਇਹਦੇ ਵਿੱਚ ਬਣੇ ਵੇ ਤੇ ਇੱਕ ਕਿਚਨ ਹੈ ਤੇ ਬਾਥਰੂਮ ਹੈ। ਖੁੱਲ੍ਹਾ ਮਕਾਨ ਹੈ, ਸਿੰਪਲ ਮਕਾਨ ਬਣਿਆ ਹੋਇਆ ਹੈ। ਦੋ ਬੈੱਡਰੂਮ, ਕਿਚਨ ਤੇ ਬਾਥਰੂਮ। ਡਿਮਾਂਡ ਇਹਨਾਂ ਦੀ ਦਸ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਬਾਕੀ ਆ ਤੁਸੀਂ ਦੇਖ ਹੀ ਰਹੇ ਆ, ਮਕਾਨ ਖੁੱਲ੍ਹਾ ਹੈ, ਸਿੰਪਲ ਮਕਾਨ ਬਣਿਆ ਹੋਇਆ। ਡਿਮਾਂਡ ਇਹਨਾਂ ਦੀ ਦਸ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ YouTube ਤੇ ਸਬਸਕ੍ਰਾਈਬ ਕਰ ਦਿਓ, ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਲੈਂਟਰ ਤੇ ਮਕਾਨ ਬਣਿਆ ਹੋਇਆ ਹੈ, ਸਿੰਪਲ ਮਕਾਨ ਆ ਬਿਲਕੁਲ। ਕਿਸੇ ਵੀਰ ਭਰਾ ਨੇ ਡੇਅਰੀ ਦਾ ਕੰਮ ਕਰਨਾ, ਡੇਅਰੀ ਦੇ ਕੰਮ ਵਾਸਤੇ ਬਹੁਤ ਵਧੀਆ ਖੁੱਲ੍ਹਾ ਮਕਾਨ ਬਣਿਆ ਹੋਇਆ ਹੈ, ਰਿੰਗ ਰੋਡ ਦੇ ਨੇੜੇ ਹੈ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।